ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇਖਦੇ ਹਾਂ ਤਰਨ ਜੀ ਕੀ ਕਰਨ ਲੱਗੇ ਹੋਏ ਨੇ। ਉਹ ਮਨੀ ਪਲਾਂਟ ਦੀ ਸਾਂਭ ਸੰਭਾਲ ਲਈ ਲੱਗੇ ਹੋਏ ਨੇ, ਕਿਉਂਕਿ ਮੀਂਹ ਪਿਆ ਸੀ ਕਾਫੀ ਜ਼ਿਆਦਾ, ਤਾਂ ਇਹਦੀ ਸਾਂਭ ਸੰਭਾਲ ਥੋੜੀ ਜ਼ਰੂਰੀ ਹੋ ਜਾਂਦੀ ਹੈ। ਜਿਵੇਂ ਕਿ ਆਪਾਂ ਦੇਖਦੇ ਹਾਂ ਨਾ, ਮਨੀ ਪਲਾਂਟ ਦਾ ਨਾਮ ਹੀ ਇਦਾਂ ਦਾ, ਹਰ ਇੱਕ ਇਨਸਾਨ ਚਾਹੁੰਦਾ ਵੀ ਜਿਹੜਾ ਮਨੀ ਪਲਾਂਟ ਦਾ ਬੂਟਾ ਉਹ ਸਾਡੇ ਘਰੇ ਹੋਵੇ, ਪਰ ਇਹ ਵੀ ਥੋੜਾ ਧਿਆਨ ਮੰਗਦੇ ਨੇ। ਇਹ ਤੁਸੀਂ ਦੇਖ ਰਹੇ ਹੋ ਮਨੀ ਪਲਾਂਟ ਦੀ ਗਰੋਥ ਹੈ ਨਾ ਜਿਹੜੀ ਸਾਡੀ, ਮਤਲਬ ਦੋ ਗਮਲਿਆਂ ਦੇ ਵਿੱਚ ਹੋਈ ਪਈ ਹੈ। ਇਹ ਅਸੀਂ ਲਾਇਆ ਇੱਕ ਗਮਲੇ ਦੇ ਵਿੱਚ ਹੀ ਹੋਇਆ, ਪਰ ਥੋੜੇ ਜਿਹੇ ਧਿਆਨ ਨਾਲ ਜਿਹੜਾ ਮਨੀ ਪਲਾਂਟ ਹੈ ਉਹ ਬਹੁਤ ਸੋਹਣਾ ਗਰੋ ਕਰ ਸਕਦਾ ਹੈ। ਪਹਿਲਾਂ ਤਾਂ ਇਹਨੂੰ ਥੋੜੇ ਜਿਹੀ ਸਾਂਭ ਸੰਭਾਲ ਦੀ ਜ਼ਰੂਰਤ ਹੁੰਦੀ ਹੈ। ਹਫਤੇ ਦਸ ਦਿਨ ਬਾਅਦ ਜਿਹੜੇ ਇਹਦੇ ਮਤਲਬ ਲੀਵਸ ਨੇ, ਕੋਈ ਗਲੇ ਸੜੇ ਲੀਵਸ ਨੇ, ਉਹ ਕੱਢ ਦਿਆ ਕਰੋ। ਜਿਵੇਂ ਤਰਨ ਜੀ ਲੱਗੇ ਹੋਏ ਨੇ, ਇਹ ਥੋੜੇ ਜਿਹੇ ਦਿਨ ਸਵੇਰੇ ਪੰਜ ਸੱਤ ਮਿੰਟ ਜ਼ਰੂਰ ਲਾਉਂਦੇ ਨੇ ਮਨੀ ਪਲਾਂਟ ਤੇ। ਇਹਦੀ ਸਾਫ਼ ਸਫਾਈ ਤੇ ਵੀ ਕੋਈ ਬ੍ਰਾਂਚ ਹੈ ਇਹਦੀ ਟੁੱਟ ਕੇ ਵਿੱਚ ਨਾ ਗਲੀ ਹੋਵੇ, ਜਿਹੜੇ ਪੱਤੇ ਨੇ ਉਹ ਵੀ ਬਾਹਰ ਕੱਢਦੇ ਰਿਹਾ ਕਰੋ। ਤੇ ਇਹਦਾ ਜਿਹੜਾ ਗਮਲਾ ਹੈ ਨਾ, ਉਹ ਕੋਸ਼ਿਸ਼ ਕਰੋ ਪੰਦਰਾਂ ਬਾਈ ਪੰਦਰਾਂ ਇੰਚ ਦੇ ਗਮਲੇ ਦੇ ਵਿੱਚ ਹੀ ਲਗਾਓ ਤੁਸੀਂ ਇਹਨੂੰ। ਮਤਲਬ ਛੋਟੇ ਗਮਲੇ ਦੇ ਵਿੱਚ ਵੀ ਇਹ ਲੱਗ ਜਾਂਦਾ, ਪਰ ਉਹਦੇ ਵਿੱਚ ਜਿਹੜੀ ਗਰੋਥ ਹੁੰਦੀ ਉਹ ਲਿਮਟਿਡ ਰਹਿੰਦੀ ਹੈ। ਇਹਦੇ ਕਰਕੇ ਕੋਸ਼ਿਸ਼ ਕਰੋ ਜੇ ਤੁਹਾਡੇ ਕੋਲ ਜਗ੍ਹਾ ਹੈਗੀ ਹੈ ਤਾਂ ਵੱਡੇ ਗਮਲੇ ਦੇ ਵਿੱਚ ਹੀ ਲਗਾਓ ਇਹਨੂੰ, ਤਾਂ ਹੀ ਇਹਦੀ ਗਰੋਥ ਹੈ ਜਿਹੜੀ ਉਹ ਵਧੀਆ ਹੋਊਗੀ। ਤੇ ਇੱਕ ਇਹਦੇ 'ਚ ਨਾ ਮੌਸ ਸਟਿੱਕ ਦੀ ਯੂਜ਼ ਹੈ ਜਿਹੜਾ ਉਹ ਜ਼ਰੂਰ ਕਰਿਆ ਕਰੋ। ਇਹ ਪਾਣੀ ਹੈ ਜਿਹੜਾ ਮੌਸ ਸਟਿੱਕ ਤੋਂ ਆਪਣੇ ਆਪ ਜਿਹੜਾ ਮਨੀ ਪਲਾਂਟ ਹੈ ਜਿੰਨਾ ਕੁ ਉਹਨੂੰ ਚਾਹੀਦਾ ਹੁੰਦਾ ਉਹ ਤੋਂ ਲੈ ਲੈਂਦਾ। ਇਹਦੇ ਕਰਕੇ ਮਨੀ ਪਲਾਂਟ ਲਈ ਇਹ ਜ਼ਰੂਰੀ ਹੋ ਜਾਂਦਾ। ਤੇ ਇੱਕ ਇਸ ਤਰ੍ਹਾਂ ਦੇ ਲੀਵਸ ਨੇ ਨਾ ਜਿਹੜੇ ਉਹ ਕੱਢਦੇ ਰਿਹਾ ਕਰੋ, ਕਿਉਂਕਿ ਹੁਣ ਤਾਂ ਚਲੋ ਬਰਸਾਤਾਂ ਦਾ ਮੌਸਮ ਹੈ, ਜੇਕਰ ਧੁੱਪ ਦੇ ਵਿੱਚ ਇਹਦੀਆਂ ਪੱਤੀਆਂ ਨੇ ਉਹ ਸੜਨੀਆਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਇਹਦੇ ਉੱਪਰ ਜਾਂ ਤਾਂ ਇਹਨੂੰ ਸ਼ੇਡ ਦੇ ਦਿਆ ਕਰੋ। ਜੇ ਇਨਡੋਰ ਰੱਖਿਆ ਹੋਇਆ ਤੁਸੀਂ ਤਾਂ ਮੱਚ ਬੈਟਰ ਹੈ। ਇੰਨਾ ਕਿ ਧਿਆਨ ਜ਼ਰੂਰੀ ਮੰਗਦਾ। ਇਹ ਅੱਜ ਕੱਲ੍ਹ ਦੇ ਬਰਸਾਤਾਂ ਦੇ ਮੌਸਮ ਦੇ ਵਿੱਚ ਤੁਸੀਂ ਇਹਨੂੰ ਮਤਲਬ ਇੱਕ ਬ੍ਰਾਂਚ ਲੈ ਕੇ ਪਾਣੀ ਦੀ ਬੋਟਲ ਦੇ ਵਿੱਚ ਰੱਖ ਸਕਦੇ ਹੋ। ਇਹਨਾਂ ਨੇ ਨਾ ਜੜ੍ਹਾਂ ਹੋ ਜਾਂਦੀਆਂ ਨੇ, ਬਟ ਇਹ ਹੈ ਵੀ ਲੱਗਦੇ ਤਾਂ ਹੈਗੇ ਨੇ, ਇਹਨਾਂ ਨੂੰ ਤੀਹ ਤੋਂ ਚਾਲੀ ਦਿਨ ਲੱਗਦੇ ਨੇ ਇਹਦੀਆਂ ਰੂਟਸ ਬਣਨ ਲਈ। ਅਸੀਂ ਇਸ ਤਰ੍ਹਾਂ ਰੱਖਤਾ, ਇਸ ਤਰ੍ਹਾਂ ਰੱਖ ਕੇ ਇਹਨੂੰ ਚਾਲੀ ਦਿਨਾਂ ਬਾਅਦ ਆ ਤੁਸੀਂ ਦੇਖ ਰਹੇ ਹੋ ਇਸ ਤਰ੍ਹਾਂ ਨਾ ਇਹਦੀਆਂ ਰੂਟਸ ਬਣ ਜਾਂਦੀਆਂ ਨੇ। ਹੁਣ ਇਹ ਮਤਲਬ ਅਗਲੇ ਗਮਲੇ ਦੇ ਵਿੱਚ ਲਾਉਣ ਵਾਸਤੇ ਤਿਆਰ ਹੈ। ਬਾਕੀ ਮੌਸਮਾਂ ਦੇ ਵਿੱਚ ਇਹਦੀਆਂ ਰੂਟਸ ਨਹੀਂ ਬਣਦੀਆਂ ਹੁੰਦੀਆਂ, ਬਟ ਜਿਹੜਾ ਬਰਸਾਤ ਦਾ ਮੌਸਮ ਹੈ ਇਹਦੇ ਵਿੱਚ ਇਹ ਰੂਟਸ ਬਣ ਜਾਂਦੀਆਂ ਨੇ। ਇਹਦੇ ਜੇ ਤੁਸੀਂ ਹੋਰ ਪੌਦਾ ਤਿਆਰ ਕਰ ਸਕਦੇ ਹੋ, ਜਿੰਨੇ ਤੁਸੀਂ ਪੌਦੇ ਚਾਹੇ ਚਾਹੋ ਇਹਦੇ ਤਿਆਰ ਕਰ ਸਕਦੇ ਹੋ। ਹੁਣ ਇਹਨੂੰ ਅਸੀਂ ਇੱਕ ਉਹ ਸਾਡੇ ਜੇ ਨੀਚੇ ਲੱਗਿਆ ਹੋਇਆ ਸੀ, ਇਹ ਅਸੀਂ ਉੱਪਰ ਛੱਤ ਦੇ ਉੱਪਰ ਜਿਹੜਾ ਗਾਰਡਨ ਬਣਿਆ ਹੋਇਆ ਉਹਦੇ ਵਿੱਚ ਇਹਨੂੰ ਟਰਾਂਸਪਲਾਂਟ ਕਰਾਂਗੇ। ਇੱਕ ਚੀਜ਼ ਦਾ ਹੋਰ ਧਿਆਨ ਰੱਖਿਓ, ਇਹਦੇ ਵਿੱਚ ਪਾਣੀ ਦਾ ਕਾਫੀ ਧਿਆਨ ਰੱਖਣਾ ਹੁੰਦਾ, ਕਿਉਂਕਿ ਜੇ ਜ਼ਿਆਦਾ ਪਾਣੀ ਹੁੰਦਾ ਇਹਦੇ ਵਿੱਚ ਇਹਦੀਆਂ ਜਿਹੜੀਆਂ ਪੱਤੀਆਂ ਨੇ ਉਹ ਪੀਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਤਾਂ ਉਹ ਪਾਣੀ ਦੀ ਮਾਤਰਾ ਘਟਾਓ। ਜੇਕਰ ਤੁਸੀਂ ਫਰਟੀਲਾਈਜ਼ਰ ਯੂਜ਼ ਕਰਨਾ ਤਾਂ ਇਹਦੇ ਲਈ ਚਾਹ ਪੱਤੀ ਦਾ ਫਰਟੀਲਾਈਜ਼ਰ ਬਣਾ ਕੇ ਯੂਜ਼ ਕਰ ਸਕਦੇ ਹੋ ਤੁਸੀਂ। ਉਹਨੂੰ ਗਲਾਸ ਪਾਣੀ ਦੇ ਵਿੱਚ ਚਮਚ ਚਾਹ ਪੱਤੀ ਦਾ ਪਾ ਕੇ ਚੌਵੀ ਘੰਟੇ ਲਈ ਰੱਖ ਦਿਓ, ਉਹਦਾ ਕਲਰ ਚੇਂਜ ਹੋ ਜਾਏਗਾ, ਤਾਂ ਤੁਸੀਂ ਉਹਦੇ ਵਿੱਚ ਪਾ ਸਕਦੇ ਹੋ। ਅਤੇ ਐਲੋਵੀਰਾ, ਉਹਨੂੰ ਵੀ ਪਾਣੀ ਦੇ ਵਿੱਚ ਡਿੱਪ ਕਰਕੇ, ਇੱਕ ਗਲਾਸ ਪਾਣੀ ਲੈ ਲਓ ਜਾਂ ਇੱਕ ਲੀਟਰ ਪਾਣੀ ਲੈ ਸਕਦੇ ਹੋ ਤੁਸੀਂ, ਤਾਂ ਚੌਵੀ ਘੰਟੇ ਲਈ ਰੱਖ ਦਿਓ, ਤਾਂ ਉਹ ਵੀ ਐਜ਼ ਏ ਫਰਟੀਲਾਈਜ਼ਰ ਯੂਜ਼ ਕਰ ਸਕਦੇ ਹੋ। ਇੱਕ ਐਪਸਮ ਸਾਲਟ ਆਉਂਦਾ, ਉਹਨੂੰ ਮੈਗਨੀਸ਼ੀਅਮ ਸਲਫੇਟ ਵੀ ਕਹਿ ਦਿੰਦੇ ਨੇਗੇ, ਉਹ ਵੀ ਤੁਸੀਂ ਮਨੀ ਪਲਾਂਟ ਲਈ ਯੂਜ਼ ਕਰ ਸਕਦੇ ਹੋ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਇਹਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਬਹੁਤ ਮਜ਼ਬੂਤ ਹੁੰਦੀਆਂ ਨੇ ਅਤੇ ਜਿਹੜੀਆਂ ਲੀਵਸ ਨੇ ਉਹਨਾਂ ਨੂੰ ਗਰੋ ਕਰਨ ਲਈ ਵਾਸਤੇ ਵੀ ਬਹੁਤ ਹੈਲਪ ਕਰਦਾ ਇਹ। ਬਸ ਇੰਨਾ ਕੁ ਧਿਆਨ ਰੱਖ ਕੇ ਤੁਸੀਂ ਮਨੀ ਪਲਾਂਟ ਹੈ ਜਿਹੜਾ ਉਹ ਮਤਲਬ ਗਰੋਥ ਬਹੁਤ ਸੋਹਣੀ ਕਰ ਹੋ ਸਕਦੀ ਹੈ, ਕਿਉਂਕਿ ਇਹਦੀਆਂ ਜਿੰਨੀਆਂ ਕੁ ਪੱਤੀਆਂ ਇਹਦੀਆਂ ਹਰੀਆਂ ਹੋਣਗੀਆਂ, ਇਹ ਉਨਾ ਹੀ ਜ਼ਿਆਦਾ ਸੋਹਣਾ ਲੱਗੂਗਾ। ਇਸ ਕਰਕੇ ਪਾਣੀ ਦਾ ਥੋੜ੍ਹਾ ਧਿਆਨ ਰੱਖਿਆ ਕਰੋ ਵੀ ਪਾਣੀ ਨਾ ਤਾਂ ਜ਼ਿਆਦਾ ਹੀ ਹੋਵੇ ਇਹਦੇ ਵਿੱਚ ਅਤੇ ਨਾ ਹੀ ਘੱਟ ਹੋਵੇ। ਜੇ ਘੱਟ ਹੋਊਗਾ ਤਾਂ ਪੱਤੀਆਂ ਸੜਨੀਆਂ ਸ਼ੁਰੂ ਹੋ ਜਾਣਗੀਆਂ ਇਹਦੀਆਂ, ਜੇ ਜ਼ਿਆਦਾ ਹੋਊਗਾ ਤਾਂ ਪੱਤੀਆਂ ਪੀਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। Thank you so much.